ਜਿਹ ਮਾਰਗ ਕੇ ਗਨੇ ਜਾਹੇ ਨਾ ਕੋਸਾ। ਹੁਣ ਵਿਚਾਲੇ ਕੇ ਆ ਗਿਆ ਜੀ, ਕੇ ਆਉਣ ਕਰਕੇ ਮਾਰਗ ਦੇ ਗੱਗੇ ਦਾ ਔਂਕੜ ਹਟ ਗਿਆ। ਜਿਸ ਮਾਰਗ ਦੇ ਕੋਹ ਨਹੀਂ ਗਿਣੇ ਜਾਂਦੇ, ਕੋਹ ਨਹੀਂ ਗਿਣੇ ਜਾਂਦੇ। ਹਰ ਕਾ ਨਾਮ ਊਹਾਂ ਸੰਗ ਤੋਸਾ। ਰਾਹ ਦੀ ਲੋੜਾਂ ਪੂਰੀਆਂ ਕਰਨ ਲਈ ਹਰੀ ਦਾ ਨਾਮ ਤੋਸਾ ਹੋਵੇਗਾ। ਜਿਵੇਂ ਦਰਬਾਰ ਸਾਹਿਬ ਵੇਖੋ ਤੁਸੀਂ, ਸੁਖਾਸਨ ਤੋਂ ਬਾਅਦ ਨਾ ਅੱਗੇ ਪਿਆ ਜੋ ਵੀ ਸਜਾਵਟ ਕੀਤੀ ਹੁੰਦੀ ਹੈ ਉਹ ਸਮਾਨ ਜਦੋਂ ਉਹਨੂੰ ਵਾਪਸ ਸੰਭਾਲਿਆ ਜਾਂਦਾ ਨਾ, ਉਹਨੂੰ ਕਿਹਾ ਜਾਂਦਾ ਤੋਸ਼ਾ ਖਾਨਾ। ਜਿੱਥੇ ਕੋਈ ਨਹੀਂ ਉੱਥੇ ਮਾਲਕ ਦਾ ਨਾਮ ਖਜ਼ਾਨਾ ਹੈ, ਖਜ਼ਾਨਾ। ਅੱਗੇ ਦਰਸ਼ਨ ਕਰੋ ਜੀ। ਜੇ ਪੈਂਡੈ ਮਹ ਅੰਧ ਗੁਬਾਰਾ, ਇਹਨੂੰ ਪੈਡੈ ਨਹੀਂ ਬੋਲਣਾ, ਜੇ ਪਹਿਲਾਂ ਜੇ ਪੈਂਡੈ ਮਹਾ ਅੰਧ ਗੁਬਾਰਾ। ਪੈਂਡੇ ਦੇ ਡੱਡੇ ਨੂੰ ਦੇਖੋ ਜੀ, ਦੋ ਲਾਵਾਂ ਲੱਗੀਆਂ ਨੇ। ਜਿਸ ਰਸਤੇ ਵਿੱਚ ਮਹਾ ਅੰਧ ਗੁਬਾਰਾ, ਬਹੁਤ ਘੁੱਪ ਹਨੇਰਾ ਹੋਵੇਗਾ ਜਿੱਥੇ। ਹੁਣ ਦੇਖੋ ਜੇ ਆਪਣਾ ਹੁਣ ਪ੍ਰੈਜ਼ੈਂਟ ਚੰਗਾ ਹੈ ਨਾ, ਹੁਣ ਇਸ ਸਮੇਂ, ਬਾਕੀ ਜ਼ਿੰਦਗੀ ਆਪਣੇ ਆਪ ਹੀ ਸਹੀ ਹੋ ਜਾਵੇਗੀ। ਹਰ ਕਾ ਨਾਮ ਸੰਗ ਉਜਿਆਰਾ, ਉੱਥੇ ਸੱਚਾ ਨਾਮ ਉਜਿਆਰਾ ਰੋਸ਼ਨੀ ਦਾ ਕੰਮ ਕਰੇਗਾ। ਨਾਮ ਹੀ ਸਾਡੀ ਜ਼ਿੰਦਗੀ ਵਿੱਚ ਚਾਨਣ ਹੈ, ਚਾਨਣ ਹੈ। ਜਹਾਂ ਪੰਥ ਤੇਰਾ ਕੋ ਨਾ ਸਿਆਨੂੰ, ਜਿੱਥੇ ਜੱਜਾ ਹਾਹਾ ਹੋਵੇ ਉੱਥੇ ਜਹਾਂ ਬੋਲਣਾ, ਜਹਾਂ ਪੰਥ, ਪੰਥ ਦੇ ਥੱਥੇ ਨੂੰ ਸਿਹਾਰੀ ਲੱਗੀ ਹੈ, ਭਾਵ ਰਸਤੇ ਵਿੱਚ। ਜਿਸ ਰਸਤੇ ਵਿੱਚ ਤੇਰਾ ਕੋਈ ਸਿਆਨੂੰ, ਅਸਲੀ ਮਰਹਮ ਕਹਿ ਲਓ ਜੀ ਤੁਸੀਂ, ਕੋਈ ਨਹੀਂ ਹੈ। ਇਹ ਹੁਣ ਤੁਸੀਂ ਇਹ ਕਈ ਉਚਾਰਨ ਕਰਨ ਵਿੱਚ ਗਲਤੀ ਕਰਦੇ ਨੇ, ਦੋਨੋਂ ਦੰਦ ਚ ਭੀੜ ਕੇ ਨਾ ਜੀਭ ਉੱਤੇ ਲੱਗੇਗੀ, ਫਿਰ ਯਈਆਂ ਬੋਲ ਹੁੰਦਾ ਹੈ ਜੀ। ਹਰ ਕਾ ਨਾਮ ਤਹ ਨਾਲ ਪਛਾਨੂ, ਉੱਥੇ ਹਰੀ ਦਾ ਨਾਮ ਸਾਥੀ ਬਣੇਗਾ। ਜਿੱਥੇ ਤੈਨੂੰ ਕੋਈ ਨਹੀਂ ਪਛਾਣਦਾ ਉੱਥੇ ਮਾਲਕ ਦਾ ਨਾਮ ਪਛਾਣ, ਭਾਵ ਮਿੱਤਰ ਬਣ ਕੇ ਚੱਲਦਾ ਫਿਰ ਪਰਮਾਤਮਾ ਦਾ ਨਾਮ। ਜਹਾਂ ਮਹਾ ਭਿਆਨ ਤਪਤ ਬਹੁ ਘਾਮ, ਜਿਸ ਰਸਤੇ 'ਚ ਬੜੀ ਗਰਮੀ ਹੈ, ਧੁੱਪ ਹੈ, ਭਾਵ ਜਿੱਥੇ ਈਰਖਾ ਸਾੜਦੀ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਭੈੜਾ ਪ੍ਰਭਾਵ ਸਾੜਦਾ ਹੈ, ਮਾਲਕ ਦਾ ਨਾਮ ਅੰਦਰ ਠੰਡ ਪਾਏਗਾ, ਮਾਲਕ ਦਾ ਨਾਮ ਹੀ ਅੰਦਰ ਠੰਡ ਪਾਏਗਾ। ਤਹਾਂ ਹਰ ਕੇ ਨਾਮ ਕੀ ਤੁਮ ਊਪਰ ਸ਼ਾਮ, ਉੱਥੇ ਹਰੀ ਦੇ ਨਾਮ ਦੀ ਛਾਂ, ਜਿੱਥੇ ਈਰਖਾ ਸਾੜਦੀ ਹੈ ਮਾਲਕ ਦਾ ਨਾਮ ਅੰਦਰ ਠੰਡ ਪਾਏਗਾ ਜੀ ਉੱਥੇ।
ਜਹਾਂ ਤ੍ਰਿਖਾ ਮਨ ਦੂਜਾ ਕਰਖੈ, ਜਿੱਥੇ ਮਨ ਦੀ ਤ੍ਰਿਸ਼ਨਾ ਪਿਆਸ ਨਾਲ ਕਾਹਲਾ ਪਵੇਗਾ ਨਾ, ਬਹੁਤ ਕਾਹਲਾ, ਜਿੱਥੇ ਮਨ ਪਾਣੀ ਮੰਗਦਾ ਹੈ ਨਾ, ਫਿਰ ਬੰਦਾ ਦੌੜਦਾ ਹੈ, ਮੈਨੂੰ ਪਾਣੀ ਮਿਲੇ, ਪਾਣੀ ਮਿਲੇ। ਹੁਣ ਐਸੇ ਤਰ੍ਹਾਂ ਜਿੱਥੇ ਤ੍ਰਿਸ਼ਨਾ ਦੀ ਪਿਆਸ ਲੱਗ ਜਾਵੇ, ਮਨ ਕਾਹਲਾ ਪਵੇਗਾ, ਆ ਵੀ ਮੇਰਾ ਹੋ ਜੇ, ਆ ਵੀ ਮੇਰਾ ਹੋ ਜੇ, ਆ ਵੀ ਮੈਂ ਕਰ ਲਾਂ, ਆ ਵੀ ਕਰ ਲਾਂ। ਤਹਾਂ ਨਾਨਕ ਹਰ ਹਰ ਅੰਮ੍ਰਿਤ ਵਰਖੈ, ਪਰਮਾਤਮਾ ਦਾ ਨਾਮ ਰੂਪੀ ਅੰਮ੍ਰਿਤ ਵਰਖੇਗਾ, ਉੱਥੇ ਵਰਖੇਗਾ। ਉਹ ਮਨਾ ਤੈਨੂੰ ਸ਼ਾਂਤੀ ਦੇਵੇਗਾ। ਜਿਵੇਂ ਕਿਸੇ ਨੂੰ ਬੜੀ ਤ੍ਰੇਹ ਲੱਗੀ ਹੋਵੇ, ਪਾਣੀ ਲਈ ਦੌੜਦਾ ਹੈ ਉਹ, ਫਿਰ ਤੇ ਰੱਬ ਦੇ ਨਾਮ ਦੀ ਵਰਖਾ ਹੀ ਵਰਖਾ, ਉਹ ਪਰਮਾਤਮਾ ਫਿਰ ਵਰਖਾ ਹੀ ਵਰਖਾ ਕਰ ਦਿੰਦਾ ਹੈ। ਤੇ ਹੁੰਦਾ ਕੀ ਹੈ, ਫਿਰ ਉਹ ਵਿਅਕਤੀ ਰੱਜ ਜਾਂਦਾ ਹੈ, ਸੰਤੁਸ਼ਟ ਹੋ ਜਾਂਦਾ ਹੈ, ਰੱਜ ਜਾਂਦਾ ਹੈ ਜੀ।